ਹੁਣ ਇਧਰੋਂ ਤਾਂ ਜਿਹਦਾ ਵਿਆਹ ਸੀਗਾ, ਹੁਣ ਇਧਰੋਂ ਤਾਂ ਮੈਂਟੂ ਉਹਨਾਂ ਨੂੰ ਵਿਚਾਰੇ ਲੈ ਗਏ। ਜਿਵੇਂ ਦੂਜੇ ਦਿਨ ਬਰਾਤ ਜਾਣਾ ਸੀਗਾ ਇਹਨਾਂ ਨੇ, ਆਪ ਦੇ ਨਾਲ ਦੇ ਬੰਦੇ ਤੇ ਹੀ ਇਹਨਾਂ ਨਾਲ ਰਲਿਆ ਬੰਦਾ ਹੀ ਮੁੰਡਾ, ਉਹਦਾ ਵਿਆਹ ਸੀ। ਮੈਂਟੂ ਨਹੀਂ ਨਹੀਂ ਵੀ ਲੈ ਕੇ ਜਾਣਾ, ਤੁਸੀਂ ਮੇਨ ਬੰਦੇ ਆ, ਕਹਿੰਦਾ ਤੇ ਤੁਹਾਨੂੰ ਵੈਸਟਰ ਕਾਰ 'ਚ ਬਿਠਾਉਣਾ ਵਿਆਹ ਵਾਲੀ 'ਚ। ਮੈਂਟੂ ਚੌੜਾ ਹੋ ਗਿਆ, ਤਿੰਨ ਜਾਣੇ ਇਹ, ਕਹਿੰਦਾ ਚਲੋ ਓਏ ਆਪਾਂ ਫਿਰ ਵੀ ਸਰਦਾਰ ਆ, ਆਪਾਂ ਕਾਰ 'ਚ ਬੈਠਾਂਗੇ। ਲੈ ਗਏ ਕਾਰ 'ਚ ਬਿਠਾ ਕੇ। ਜਦੋਂ ਉਧਰੋਂ ਹੁਣ ਬਈ ਉਧਰੋਂ ਹੁਣ ਕੁੜੀ ਨੇ ਬਹਿਣਾ ਸੀ ਵਿੱਚ, ਵਿਚੋਲਾ ਆ ਗਿਆ, ਵਿਚੋਲਣ ਆ ਗਈ, ਗੱਡੀ ਭਰ ਗਈ। ਮੈਂਟੂ ਕਹਿੰਦਾ ਚਲੋ ਟਰੱਕ 'ਚ। ਮੈਂਟੂ ਕਹਿੰਦਾ ਝਾਕੀਏ ਖੜੇ, ਕਹਿੰਦਾ ਅਸੀਂ ਹੁਣ ਟਰੱਕ 'ਚ ਜਾਵਾਂਗੇ। ਕਹਿੰਦਾ ਹੋਰ ਚਲੋ ਚਲੋ ਵੜ ਜਾਓ ਵੜ ਜਾਓ। ਕਹਿੰਦਾ ਸਰਦਾਰਾਂ ਵਾਲੀ ਆਕੜ ਫੇਰ ਵੀ ਨਾ ਜਾਵੇ। ਕਹਿੰਦਾ ਫਿਰ ਸ਼ਰਤ ਰੱਖਤੀ। ਕਹਿੰਦਾ ਕੀ? ਕਹਿੰਦਾ ਟੂਲ ਤੇ ਬੈਠਾਂਗੇ। ਟੂਲ ਤੇ ਬਹਿ ਕੇ ਆਏ, ਚੌੜੇ ਹੋ ਕੇ ਆਏ। ਉਹ ਦੂਜੇ ਦਿਨ ਫੇਰ ਮੁੜ ਗਏ ਉਹਦੇ ਨਾਲ ਹੀ, ਕਹਿੰਦੇ ਤੇਰੇ ਸਹੁਰੀ ਚੱਲਦੇ ਆ। ਹੁਣ ਉਹ ਨਹਾਉਣ ਲੱਗ ਗਿਆ ਮੁੰਡਾ ਅੰਦਰ ਪ੍ਰਾਹੁਣਾ, ਤੇ ਬੁੜੇ ਨੇ ਕੁੜੀ ਨੂੰ ਬਾਜ ਮਾਰਤੀ, ਕਹਿੰਦਾ ਕੁੜੀਏ, ਹਾਂ, ਕਹਿੰਦਾ ਪ੍ਰਾਹੁਣੇ ਨੂੰ ਸਮੋਸਾ ਦੇ, ਉਹ ਨਹਾਈ ਜਾਂਦਾ। ਬਈ ਤੂੰ ਕਹਿੰਦਾ ਮੈਂ ਕਿਹਾ ਸਮੋਸਾ ਨਹਾਉਂਦੇ ਨੂੰ ਦੇਣਗੇ, ਅੰਦਰ ਉਹ ਡਰੀ ਜਾਵੇ ਵੀ ਮੇਰੇ ਤਾਂ ਸਾਬਣ ਲੱਗੇ, ਸਮੋਸਾ ਫੜਾਉਣ ਲੱਗੇ। ਕਹਿੰਦਾ ਮੈਂ ਕਿਹਾ ਵੀ ਮੈਂ ਨਹਾਈ ਜਾਂਦਾ। ਕਹਿੰਦਾ ਬਸ ਪੰਜ ਮਿੰਟ ਹੀ ਲੱਗਣੇ ਆ, ਚੱਲ ਚੱਲ ਕੁੜੀਏ ਜਲਦੀ ਕਰ, ਉਹਦਾ ਪੰਜ ਮਿੰਟ ਕਹਿੰਦਾ ਮੁੰਡਾ ਲੱਗਣਗੇ, ਛੇਤੀ ਫੜਾ ਦੇ ਸਮੋਸਾ। ਕਹਿੰਦਾ ਇਹ ਤਾਂ ਮਗਰ ਹੀ ਪੈ ਗਿਆ ਯਾਰ, ਇਹ ਤਾਂ ਖਵਾ ਕੇ ਹਟੂ। ਤੇ ਕਹਿੰਦਾ ਮੈਂਟੂ ਕਹਿੰਦਾ ਮੈਂ ਵੀ ਵੇਖਾਂ ਯਾਰ ਵੀ ਚੱਲ ਬਾਹਰ ਆਏ ਨੂੰ ਦੇ ਦੇਣ ਯਾਰ ਨਾ। ਕਹਿੰਦਾ ਜਦੋਂ ਕਹਿੰਦਾ ਬਸ ਬਾਪੂ ਜੀ ਨਹਾ ਲਿਆ, ਖੜ ਜਾ ਪੁੱਤ ਇੱਕ ਮਿੰਟ, ਕਹਿੰਦਾ ਆਉਂਦਾ ਸਮੋਸਾ। ਕਹਿੰਦਾ ਅੱਛਾ ਖਾਣਾ ਹੀ ਅੰਦਰ ਹੋਊ, ਬਾਥਰੂਮ ਚ ਹੀ ਖਵਾਉਣਗੇ। ਹਾਂ, ਉਹ ਪਰਨੇ ਨੂੰ ਕਹਿੰਦੇ ਸੀ ਸਮੋਸਾ, ਉਹਨਾਂ ਨੂੰ ਉੱਤੋਂ ਦੀ ਪਿੰਡਾਂ ਪੁੰਜਣ ਨੂੰ ਪਰਨਾ ਫੜਾ ਆ ਕੇ ਫੜੀ ਆ ਕੇ ਇਹਨੂੰ ਤਾਂ ਕੀ ਆ ਕਿ ਸਮੋਸਾ ਹੀ ਲਿਆ ਦਿਓ ਤੁਸੀਂ। ਉਹ ਕਹਿੰਦਾ ਸਮੋਸਾ ਹੀ ਆ। ਅੱਛਾ, ਕਹਿੰਦਾ ਇਹਨੂੰ ਸਮੋਸਾ। ਕਹਿੰਦਾ ਮੈਂ ਡਰੀ ਜਾਂਦਾ, ਘੰਟਾ ਹੋ ਗਿਆ ਵੀ ਨਹਾਉਂਦੇ ਨੂੰ ਸਮੋਸਾ ਖਵਾਉਣਾ ਮੈਨੂੰ। ਉਦੋਂ ਪਤਾ ਨੀ ਜੋ ਭਾਸ਼ਾ ਉਹਨਾਂ ਦੀ ਅੱਜ ਵੀ ਕਹਿੰਦੇ ਹੋਣਗੇ ਉਹ।